ਗੁਰੂ ਪਿਆਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Sikh Sewa Society Punjab ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ। ਅੱਜ ਅਸੀਂ ਕਪੂਰਥਲਾ ਜ਼ਿਲ੍ਹੇ ਦਾ ਜਿਹੜਾ ਪਿੰਡ ਆ ਇਹ ਕਿਸ਼ਨ ਸਿੰਘ ਵਾਲਾ, ਇੱਥੇ ਆਏ ਆ, ਜਿੱਥੇ ਕਿ ਇੱਕ ਗੁਰਸਿੱਖ ਪਰਿਵਾਰ ਆ ਸਾਰਾ ਹੀ। ਵੀਰ ਪਰਮਜੀਤ ਸਿੰਘ ਬਾਪੂ ਸਾਡਾ ਸਤਿਕਾਰਯੋਗ, ਸਨ of Bahadur Singh, ਗੁਰਸਿੱਖ ਪਰਿਵਾਰ ਆ। ਚਾਰ ਬੱਚਿਆਂ ਦਾ ਬਾਪ ਆ ਤੇ ਇੱਕ ਬੇਟਾ ਛੋਟਾ। ਤੇ ਘਰ ਦੀ ਕੰਡੀਸ਼ਨ ਆ ਜਾਓ, ਮੈਂ ਤੁਹਾਨੂੰ ਦਿਖਾ ਦਿੰਦਾ ਵੀ ਇੱਕ ਗੁਰਸਿੱਖ ਪਰਿਵਾਰ ਕਿੱਦਾਂ ਰਹਿ ਰਿਹਾ। ਬਾਪੂ ਦੇ ਜਿਹੜਾ ਗੋਡਿਆਂ ਦਾ ਆਪਰੇਸ਼ਨ ਹੋਇਆ, ਤਕਰੀਬਨ 6 ਲੱਖ ਰੁਪਇਆ ਲੱਗਿਆ। ਚਾਰ ਪੰਜ ਵਾਰੀ ਮਾਤਾ ਨਿਰਮਲ ਕੌਰ ਜੀ ਨੇ ਦੱਸਿਆ ਵੀ ਆਪਰੇਸ਼ਨ ਹੋ ਗਿਆ। ਆਹ ਤੁਸੀਂ ਦੇਖ ਸਕਦੇ ਹੋ ਨਾ, ਤਕਰੀਬਨ 6 ਫੁੱਟ ਡੂੰਘਾ। ਮੈਂ ਉਤਰ ਕੇ ਦਿਖਾਉਣਾ ਤੁਹਾਨੂੰ ਵੀ ਗੋਡਿਆਂ ਦੇ ਆਪਰੇਸ਼ਨ ਕਰਕੇ ਬਾਪੂ ਇੱਥੋਂ ਰਿਸ਼ਤੇਦਾਰੀ 'ਚ ਬੱਚੀ ਕੋਲੇ ਚੱਲ ਗਿਆ ਵੀ ਰਹਿੰਦਾ ਨਹੀਂ, ਉਹ ਤੋਂ ਚੜ੍ਹਿਆ ਉਤਰ ਨਹੀਂ ਜਾਂਦਾ। ਬੇਬੇ ਨੂੰ ਦੋ ਵਾਰੀ ਅਟੈਕ ਹੋਇਆ ਤੇ ਬੜੀ ਪ੍ਰੋਬਲਮ ਆ ਸਿੰਘੋ। ਆਹ ਦੇਖੋ, ਦੇਖੋ, ਪੂਰਾ 6 ਫੁੱਟ ਡੂੰਘਾ। ਤੁਸੀਂ ਸੋਚ ਸਕਦੇ ਹੋ ਵੀ ਕੋਈ ਗੁਰਸਿੱਖ ਪਰਿਵਾਰ ਇੱਥੇ ਕਿੱਦਾਂ ਰਹਿੰਦਾ ਹੋਊਗਾ ਬਜ਼ੁਰਗ ਅਵਸਥਾ ਦੇ ਵਿੱਚ। ਅੱਜ ਸਾਨੂੰ ਕੰਡੀਸ਼ਨ, ਜਦੋਂ ਬਾਰਿਸ਼ ਆਉਂਦੀ ਹੈ, ਮੀਂਹ ਪੈਂਦਾ, ਇਹ ਪਰਿਵਾਰ ਕਿੱਦਾਂ ਹਾਲਾਤਾਂ ਨਾਲ ਜੂਝਦਾ, ਆਪਾਂ ਸਾਰੀ ਗੱਲਬਾਤ ਕਰਾਂਗੇ ਮਾਤਾ ਜੀ ਨਾਲ। ਦਿਖਾ ਦਿੰਦਾ ਮੈਂ ਤੁਹਾਨੂੰ ਸਾਰਾ ਕੰਡੀਸ਼ਨ। ਆਹ ਦੇਖ ਸਕਦੇ ਹੋ ਤੁਸੀਂ, ਦੇਖੋ, ਆਹ ਦੇਖ ਲਓ, ਆਹ ਇੱਥੋਂ ਦੀ ਸਾਰਾ ਜਿਹੜਾ ਪਾਣੀ, ਮਾਤਾ ਜੀ ਦੱਸਦੇ ਆ, ਕੰਧਾਂ ਦੇਖੋ ਸਾਰੀਆਂ ਪਟ ਗਈਆਂ। ਕਦੋਂ ਵੀ ਕੋਈ ਹਾਦਸਾ ਹੋ ਸਕਦਾ ਹੈ। ਫਿਰ ਅਸੀਂ ਸੋ ਸੈਡ ਵਾਹਿਗੁਰੂ ਬਹੁਤ ਲਿਖ ਦਿੰਦੇ ਹਾਂ। ਇੱਕ ਗੁਰਸਿੱਖ ਪਰਿਵਾਰ ਆ ਜਿਹੜਾ, ਚਾਰ ਬੱਚੀਆਂ ਦੇ ਮਾਂ-ਬਾਪ ਬਜ਼ੁਰਗ, ਇੱਕ ਛੋਟਾ ਬੱਚਾ ਇੱਥੇ ਰਹਿੰਦੇ ਆ। ਦੇਖੋ ਮਕਾਨ, ਮਾਤਾ ਨਿਰਮਲ ਕੌਰ ਜੀ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਸਾਰੀ ਦਿਖਾ ਦਾਂਗੇ। ਤਕਰੀਬਨ 6 ਫੁੱਟ ਡੂੰਘਾ ਜਿਹੜਾ ਇਹ ਮਕਾਨ, ਇਹ ਦੇਖੋ ਕਿੰਨਾ ਪਾਣੀ ਭਰਦਾ ਹੋਣਾ, ਕਿੰਨੀ ਕੰਡੀਸ਼ਨ ਮਾੜੀ ਹੈ ਮਕਾਨ ਦੀ। ਤੇ ਮਾਤਾ ਜੀ ਆਉਂਦੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਗੁਰੂ ਪਿਆਰੋ, ਇਹ ਨੇ ਮਾਤਾ ਨਿਰਮਲ ਕੌਰ ਜੀ, ਭਾਈ ਪਰਮਜੀਤ ਸਿੰਘ ਜੋ ਬਜ਼ੁਰਗ ਨੇ, ਗੁਰਸਿੱਖ ਪਰਿਵਾਰ ਨੇ। ਘਰੋਂ ਬੇਸ਼ੱਕ ਦੀ ਉਹ ਗੋਡਿਆਂ ਦਾ ਆਪਰੇਸ਼ਨ ਕਰਕੇ, ਕਿਉਂਕਿ ਚੜ੍ਹਾਈ ਹੈ ਜਿਹੜੀ ਬਹੁਤ ਜ਼ਿਆਦਾ, ਚੜ੍ਹੀ ਨਹੀਂ ਜਾਂਦੀ। ਮਾਤਾ ਜੀ ਨੂੰ ਵੀ ਦੋ ਵਾਰੀ ਅਟੈਕ ਹੋਇਆ, ਫਿਰ ਵੀ ਚਲੋ ਹੁਣ ਘਰ ਦਾ ਮੋਹ ਹੁੰਦਾ, ਛੱਡ ਕੇ ਨਹੀਂ ਜਾ ਸਕਦੇ। ਘਰ ਦੀ ਕੰਡੀਸ਼ਨ ਇੰਨੀ ਮਾੜੀ ਹੈ, ਇਹਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ। ਮਾਤਾ ਜੀ, ਕਿੰਨੀਆਂ ਕੁ ਪ੍ਰੋਬਲਮਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈਂਦਾ ਇਦਾਂ ਦੇ ਹਾਲਾਤ ਦੇ ਵਿੱਚ?
ਬੜੀ ਪ੍ਰੋਬਲਮ ਆਉਂਦੀ।
ਅੱਛਾ ਜੀ।
ਤੇ ਹੁਣ ਕੀ ਕਰੀਏ, ਘਰ ਨੂੰ ਛੱਡਿਆ ਨਹੀਂ ਜਾਂਦਾ।
ਹਾਂਜੀ, ਘਰ ਛੱਡਿਆ।
ਜਿੱਦਣ ਹੜ੍ਹ ਆਉਣੇ, ਬੰਨ ਟੁੱਟਦਾ ਸੀ, ਮੈਂ ਕਿਹਾ ਇੱਕ ਮੈਂ ਗੁਟਕਾ ਸਾਹਿਬ ਲੈ ਲੈਣਾ, ਇੱਕ ਆਧਾਰ ਕਾਰਡ, ਇੱਕ
ਅੱਛਾ। ਨਹੀਂ, ਨਹੀਂ, ਨਹੀਂ ਮਾਤਾ ਜੀ, ਰੋਣਾ, ਓ ਹੋ ਹੋ, ਰੋਣਾ ਨਹੀਂ, ਓ ਹੋ ਹੋ। ਰੋਣਾ ਕੋਈ ਨਹੀਂ ਮਾਤਾ ਜੀ, ਕੋਈ ਨਹੀਂ ਹੈ, ਓ ਹੋ। ਵਾਹਿਗੁਰੂ, ਵਾਹਿਗੁਰੂ, ਕੋਈ ਨਹੀਂ ਰੋਈਦਾ ਨਹੀਂ, ਕੋਈ ਨਹੀਂ, ਕੋਈ ਨਹੀਂ। ਤੁਸੀਂ ਪਹਿਲਾਂ ਮਰੀਜ਼ ਆ, ਰੋਈਦਾ ਨਹੀਂ ਹੁੰਦਾ, ਦਾਤਾ ਮਿਹਰ ਕਰੂਗਾ, ਸੱਚੇ ਪਾਤਸ਼ਾਹ ਕਿਰਪਾ ਕਰਨਗੇ ਸਤਿਗੁਰੂ। ਚਲੋ ਮਾਤਾ ਜੀ ਭਾਵੁਕ ਹੋ ਗਏ ਨੇ। ਤੁਹਾਨੂੰ ਕੰਡੀਸ਼ਨ ਤੁਸੀਂ ਦਿਖਾਈ ਦਿੱਤੀ ਹੈ, ਹੁਣ ਮਰੀਜ਼ ਹੈ, ਆਪਾਂ ਕਾਹਨੂੰ ਵਾਰੀ ਵਾਰੀ ਬੁਲਾਉਣਾ, ਸਾਰਾ ਪਤਾ ਲੱਗ ਚੁੱਕਿਆ। ਦਾਤਾ ਕਰੇ ਕਿਰਪਾ, ਇੱਕ ਗੁਰਸਿੱਖ ਪਰਿਵਾਰ ਨੂੰ ਅਸੀਂ ਸੰਭਾਲ ਲਈਏ। ਡਿਸਟ੍ਰਿਕਟ ਇਹ ਕਪੂਰਥਲਾ ਜੀ, ਪਿੰਡ ਜਿਹੜਾ ਕਿਸਾਨ ਸਿੰਘ ਵਾਲਾ, ਕ੍ਰਿਸ਼ਨ ਸਿੰਘ ਵਾਲਾ, ਕਪੂਰਥਲੇ ਜ਼ਿਲ੍ਹੇ 'ਚ। ਤੁਸੀਂ ਸਾਰੀ ਮਕਾਨ ਦੀ ਕੰਡੀਸ਼ਨ ਦੇਖ ਹੀ ਲਈ ਹੈ, ਕਿੰਨਾ ਡੂੰਘਾ ਹੈ। ਤੇ ਸਤਿਗੁਰੂ ਕਿਰਪਾ ਕਰਨ, ਆਪਾਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।